ਜਵਾਨਾਂ ਨੂੰ ਸੱਦੇ ਖਾਨਾਂ ਨੂੰ ਆ ਪੀੜਾ ਇੱਕ ਤਾਂ ਹਯੂਮ ਬਣਾ ਕੇ ਅੱਗੇ ਨਹੀਂ ਵਧਣਾ ਕਿਸੇ ਨੇ ਮੇਰੀ ਗੱਲ ਨਾਲ ਸਮਝੋ ਇਸ ਗੱਲ ਨਾਲ ਹਯੂਮ ਬਣਾ ਕੇ ਕੋਈ ਸ਼ਹਿਜਾ ਨਹੀਂ ਕਰਨਾ ਦੇਖੋ ਅਸੀਂ ਤੁਹਾਨੂੰ ਹੌਕਾ ਦੇ ਕੇ ਲੈ ਕੇ ਜਾਂਦਾ ਹੈ ਅਸੀਂ ਨਹੀਂ ਚਾਹੁੰਦੇ ਕਿ ਕਿਸੇ ماں ਦੀ ਗੋਦ ਸੁੰਨੀ ਹੋਵੇ ਅਸੀਂ ਨਹੀਂ ਚਾਹੁੰਦੇ ਜੇ ਕਿਸੇ ਸਦੀ ਭੈਣ ਦਾ ਕਿਸੇ ਧੀ ਦਾ ਸੁਹਾਗ ਕੁੜੀ ਅਸੀਂ ਵੇਖਿਆ ਉਹ ਲੜਾਈ ਅਸੀਂ ਤੁਹਾਡੇ ਤੋਂ ਮੂੰਹੇ ਹੋ ਕੇ ਆਪਦੀਆਂ ਜਿਹੜੇ ਆਖੂਆਂ ਸੀ ਰਿਸਪੋਨਸੀਬਿਲਟੀ ਸਾਡੀ ਬਣਦੀ ਆ ਤੁਹਾਡੀ ਨਹੀਂ ਬਣਦੀ ਇਹ ਸਾਡੀ ਹੱਥ ਜੋੜ ਕੇ ਬੇਨਤੀ ਆ ਮਾਈਕਲ ਹੋਰ ਵੀ ਬੇਨਤੀ ਕਰਦਾ ਤੁਸੀਂ ਜਿੰਨੇ ਵੀ ਹੋ ਤੁਹਾਡੇ ਚੋਂ ਸਭੀ ਕਸਮ ਖਾ ਕੇ ਕਹੋ ਕਿ ਕੋਈ ਕਿਸੇ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਵੀ ਹਿੰਸਾ ਨਹੀਂ ਕਰਾਂਗੇ ਕੀ ਛੜਾ ਦੋਸਤੋ ਹੱਥ ਖੜਾ ਕਰਕੇ ਦਿਓ ਪ੍ਰਵਾਨਗੀ ਅਸੀਂ ਅਸੀਂ ਜਿਹੜੀ ਇਹ ਗੱਲ ਆ ਜਿਵੇਂ ਭਨੇ ਸਾਹਿਬ ਨੇ ਸਰਕਾਰ ਨੂੰ ਕਿਹਾ ਕਿ ਭਾਰਤ ਸਰਕਾਰ ਅੱਜ ਕੋਈ ਵਕਤ ਹਜੇ ਕੋਈ ਸੁਖੰਦ ਨਹੀਂ ਗਿਆ ਅਸੀਂ ਟਾਈਮ ਜਿਹੜਾ ਦਿੱਤਾ ਅਸੀਂ ਉਸ ਟਾਈਮ ਤੇ ਜਾਣਾ ਉਸ ਤੋਂ ਪਹਿਲਾਂ ਸਰਕਾਰ ਅਗਰ ਇਹਦੇ ਤੋਂ ਕੋਈ ਫੈਸਲਾ ਲੈਣਾ ਚਾਹੁੰਦੀ ਹੈ ਇਹਦਾ ਕੋਈ ਹੱਲ ਕੱਢਣਾ ਚਾਹੁੰਦੀ ਹੈ ਤਾਂ ਸਰਕਾਰ ਕੱਲ ਨੂੰ ਇਹ ਨਾ ਕਵੇ ਕਿ ਕਿਸਾਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਇਹਨਾਂ ਦੀ ਗੱਲ ਦਾ ਹੱਲ ਕਢਣਾ ਚਾਹੁੰਦੇ ਸੀ ਇਸ ਲਈ ਅਸੀਂ ਸਰਕਾਰ ਨੂੰ ਹਜੇ ਵੀ ਸਮਾਂ ਦਿੰਨੇ ਆ ਤੁਸੀਂ ਜਿੰਨੇ ਵੀਰ ਹੋ ਇਹ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਮੋਰਚਾ ਸਾਡਾ ਦੋ ਚਾਰ ਜਾਂ ਪੰਜ ਸੱਤ ਦਾ ਸਾਗੂਆਂ ਦਾ ਨਹੀਂ ਇੱਕ ਕਿਸ ਤਰੀਕੇ ਦੇ ਨਾਲ ਹਰਿਆਣਾ ਗਵਰਨਮੈਂਟ ਵੱਲੋਂ ਆਪਣੇ ਮੁਲਾਜ਼ਮ ਤੁਹਾਡੇ ਵਿੱਚ ਵੜ ਕੇ ਸਾਡੇ ਯੂਥ ਨੂੰ ਸਾਡੇ ਨੌਜਵਾਨਾਂ ਨੂੰ ਪ੍ਰਵੋਹ ਕੀਤਾ ਜਾਂਦਾ ਹੈ ਉਹਨਾਂ ਨੂੰ ਭੜਕਾਇਆ ਜਾਂਦਾ ਹੈ ਉਹ ਅੱਗੋਂ ਫੇਰਾ ਸਾਡੇ ਬੱਚਿਆਂ ਨੂੰ ਪਤਾ ਨਹੀਂ ਲੱਗਦਾ ਬਹੁਤ ਮਿਹਰਬਾਨੀ ਅਗਲੀ ਜਿਹੜੀ ਗੱਲ ਹੈ ਜਿਸ ਤਰ੍ਹਾਂ ਦਾ ਪ੍ਰਬੰਧ ਹੈ ਆ ਜਿਹੜਾ ਤੁਸੀਂ ਅੰਮਲਨ ਕਰ ਰਹੇ ਹੋ ਅਗਰ ਉੱਥੇ 11 ਤੋਂ ਸਾਡੇ ਦੇ ਨਾਲ ਕਿਸੇ ਨਾਲ ਕੁਝ ਵੀ ਹੁੰਦਾ ਕਸਮ ਖਾਉ ਸਾਡੀ ਕਿ ਸਾਡੇ ਤੋਂ ਮਗਰੋਂ ਅੰਦੋਲਨ ਪੜਕਣ ਨਹੀਂ ਦੇਵਾਂਗੇ ਅੰਦੋਲਨ ਜਿੱਤਣਾ ਹੈ ਫਾਕੇ ਅੱਜ ਮਰ ਜਾਣ ਤੋਂ ਬਾਅਦ ਸੋਕਰ ਮਿੱਤਰੋ ਸਾਥ ਹੋਏ ਜੇ ਕਰ ਅੱਪਾ ਆਗੂ ਵੀ ਮਰਵਾ ਲਈਏ ਅੰਦੋਲਨ ਵੀ ਪੜਕ ਕੇ ਪ੍ਰਾਪਤੀ ਵੀ ਕੁਛ ਨਾ ਹੋਵੇ ਫੇਰ ਆਂ ਦੱਸੋ ਵੀ ਸਾਡਾ ਇਹ ਅੰਦੋਲਨ ਲੜਨ ਦਾ ਕੋਈ ਫਾਇਦਾ ਹੋਇਆ ਕੀ ਅਸੀਂ ਇੱਥੇ ਬੰਦੇ ਮਰਵਾਉਣੇ ਆ ਜਾਂ ਫਿਰ ਆਪਦੀ ਪ੍ਰਾਪਤੀ ਕਰਨੀ ਆ ਪ੍ਰਾਪਤੀ ਇੱਥੇ ਆਵਾਜ਼ ਚ ਦੱਸਿਓ ਭਲਾ ਪ੍ਰਾਪਤੀ ਪ੍ਰਾਪਤੀ ਕਰਨ ਆਇਓ ਜਾਂ ਬੰਦੇ ਮਰਵਾਉਣ ਆਇਓ ਪ੍ਰਾਪਤੀ ਕਰਾਇਆ ਤਾਂ ਪ੍ਰਾਪਤੀ ਮਿੱਤਰੋ ਸ਼ਾਂਤੀ ਨਾਲ ਹੋਣੀ ਆ ਤੁਹਾਡੀ ਸ਼ਾਂਤੀ ਨੇ ਇਹ ਪ੍ਰਾਪਤੀ ਕਰਨੀ ਆ ਕਿ ਪਾਸੇ ਕੋਈ ਦੁਬਾਰਾ ਮੇਰੀ ਕੇਂਦਰ ਸਰਕਾਰ ਨੂੰ ਅਪੀਲ ਹੈ ਤੇ ਵਕਤੋਂ ਸਰਕਾਰ ਕੋਲੇ ਸਮਾਂ ਸਰਕਾਰ ਕੋਲੇ ਸੰਭਾਲ ਸਕਦੀ ਆ ਸਮਾਂ ਹਜੇ ਵੀ ਮਗਵਕਤ ਸੰਭਾਲ ਸਕਦੀ ਆ ਜੇ ਸਰਕਾਰ ਆਪਣੇ ਨਾਲ ਦੁਬਾਰਾ ਟੇਬਲ 'ਤੇ ਆ ਕੇ ਆਪਣੇ ਮਸਲੇ ਦਾ ਹੱਲ ਕਰਨ ਲਈ ਤਿਆਰ ਹੁੰਦੀ ਆ ਇਮਾਨਦਾਰੀ ਨਾਲ ਦੱਸੋ ਪਰ ਸਰਕਾਰ ਨਾਲ ਗੱਲ ਕਰੀਏ ਜਾਂ ਨਾ ਕਰੀਏ ਸੋ ਵੀ ਦੋਸਤੋ करिए ਅਟਖੜੇ ਕਰਕੇ ਪ੍ਰਵਾਨਗੀ ਦਿਓ ਕਪੜਾ करिए ਗੱਲ ਧੰਨਵਾਦ ਹੁਣ ਅਗਲੀ ਗੱਲ ਜੇ ਸਰਕਾਰ ਦੀ ਇੰਨੀ ਬੇਵਸੀ ਹੈ ਕਿ ਸਾਡੇ ਇਹ ਜਿਹੜੇ ਮਸਲੇ ਨੇ ਕੋਈ ਮੰਗਾ ਨਹੀਂ ਸੀਏਡੀ ਵਾਲੇ ਵਿੱਚ ਖੜੇ ਆ ਜੀ ਇਹ ਬਹੁਤ ਚਿਰ ਦੇ ਹੁਣੇ ਖੜੇ ਰਹੰਦੂ ਸੀਏਡੀ ਵਾਲਾ ਨੂੰ ਸੀਏਡੀ ਵਾਲਿਆਂ ਨੇ ਤੁਹਾਡੀ ਗੱਲ ਉੱਥੇ ਫੜਨੀ ਕਰਨੀ ਹੈ ਤਾਂ ਮੇਰੇ ਦੋਸਤੋ ਜਿਹੜੀਆਂ ਮੰਗਾਂ ਲੈ ਕੇ ਆਏ ਆ ਇਹ ਮੰਗਾਂ ਨਹੀਂ ਸਰਕਾਰ ਦੇ ਸਾਡਲ ਕੀਤੇ ਹੋਏ ਵਾਅਦੇ ਨੇ ਅਗਰ ਸਰਕਾਰ ਇੰਨੀ ਬੇਵੱਸ ਹੈ ਕਿ ਵਾਅਦੇ ਨਹੀਂ ਪੂਰੇ ਕਰ ਸਕਦੀ ਤਾਂ ਮੈਂ ਸਾਡੀ ਸਰਕਾਰ ਨੂੰ ਕਹਿੰਦਾ ਤੇ ਆ ਬਾਗਰਾ ਨੂੰ ਸਰਕਾਰ ਆਪ ਖੋਲੇ ਤੇ ਅਸੀਂ ਸ਼ਾਂਤੀਪੂਰਵਕ ਧੱਕੇ ਨਾਲ ਦਿੱਲੀ ਵੱਲ ਨੂੰ ਕੂਚ ਕਰੀਏ ਰਸਤੇ ਦੇ ਵਿੱਚ ਸਾਡੇ ਤੋਂ ਬੈਰੀਕੇਟਿੰਗ ਕਰਕੇ ਲੋਕਾਂ ਨੂੰ ਅਜਿਹੇ ਹਾਲਾਤ ਬਣਾ ਕੇ ਲੋਕਾਂ ਨੂੰ ਪੈਂਸ ਕਰਨਾ ਹਲਾਤਾਂ ਨੂੰ ਪੈਂਸ ਕਰਨਾ ਇਹ ਸਰਕਾਰ ਲਈ ਬਹੁਤੀ ਚੰਗੀ ਗੱਲ ਨਹੀਂ ਸੋ ਮੈਂ ਜਿਆਦਾ ਨਾ ਬੋਲਦਾ ਹੋਇਆ ਇੱਕ ਬੇਨਤੀ ਕਰਨਾ ਤੁਹਾਡੇ ਸਾਰਿਆਂ ਨੂੰ ਕਿ ਅਸੀਂ ਮੇਰੀ ਦਿਲੀ ਇੱਛਾ ਹੈ ਕਿ ਸਾਡੇ ਤੋਂ ਜੇ ਕੋਈ ਕੋਸ਼ਿਸ਼ ਕਰੋ થોڑے ਸਮੇਂ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਸਕਦਾ ਜਿਹੜਾ ਵੀ ਕਰ ਸਕਦਾ ਹੈ ਕਿਰਪਾ ਕਰਕੇ ਗੱਡੀ ਕੋਲੇ ਆਓ ਚੌਪਈ ਸਾਹਿਬ ਦਾ ਪਾਠ ਕਰਾਂਗੇ ਉਹਨਾਂ 24 ਸਾਹਿਬ ਦਾ ਪਾਠ ਕਰਾਂਗੇ ਸਰਕਾਰ ਨੂੰ ਮੌਕਾ ਦੇਵਾਂ ਜੋ ਉਹਨਾਂ ਉਧਰ ਸਰਕਾਰ ਫਿਰ ਇਹ ਕਹੂਗੀ ਤੇ ਲਓ ਜੀ ਤੁਸੀਂ ਤਾਂ ਬੋਲਦੇ ਆ ਸਾਰੇ ਹੱਲਾ ਬੋਲਤਾ ਇਸ ਕਰਕੇ इन्ना समा हिंदी देखिए हमारा ये सरकार से निवेदन है, है इस वक्त को शांति को बहाल रखना सरकार की भी उतनी जिम्मेदारी है जितनी हमारी बनती है मैं आपके आप सबको दोबारा इन चैनलों के माध्यम से